ਕਿਉਂਕਿ ਫਿਰੋਜ਼ਪੁਰ ਦਾ ਜਿਹੜਾ ਬਸੰਤ ਹੈ, ਉਹ ਬੜੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਉਹ ਚਾਹੇ ਵਿਦੇਸ਼ਾਂ ਵਿੱਚ ਵਸੇ ਹੋਏ ਨੇ ਜਾਂ ਦੇਸ਼ ਤੋਂ ਦੂਸਰੇ ਹਿੱਸਿਆਂ ਵਿੱਚ ਨੇ, ਉਹ ਬਸੰਤ ਵਾਲੇ ਦਿਨ ਫਿਰੋਜ਼ਪੁਰ ਜ਼ਰੂਰ ਆਉਂਦੇ ਨੇ। ਔਰ ਫਿਰੋਜ਼ਪੁਰ ਨੂੰ ਬਸੰਤ ਵਾਲੇ ਦਿਨ ਜਿਹੜਾ ਫਿਰੋਜ਼ਪੁਰ ਦਾ ਨਜ਼ਾਰਾ ਹੀ ਇੱਕ ਅਲੱਗ ਹੁੰਦਾ। ਤੁਹਾਨੂੰ ਹਰ ਕੋਠੇ ਦੇ ਉੱਪਰ ਪਤੰਗ ਨਜ਼ਰ ਆਏਗੀ, ਡੀਜੇ ਨਜ਼ਰ ਆਏਗਾ, ਬੱਚੇ, ਲੇਡੀਜ਼, ਬਜ਼ੁਰਗ ਜਿਹੜੇ ਨੇ ਉਹ ਡਾਂਸ ਕਰਦੇ, ਪਤੰਗ ਉਡਾਉਂਦੇ ਨਜ਼ਰ ਆਉਣਗੇ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਦੂਸਰਾ ਬਸੰਤ ਮੇਲਾ ਜਿਹੜਾ ਫਿਰੋਜ਼ਪੁਰ ਵਿਖੇ ਮਨਾਇਆ ਜਾ ਰਿਹਾ। ਇਹ ਮੇਲਾ 27 ਔਰ 28 ਜਨਵਰੀ ਨੂੰ ਸ਼ਹੀਦ ਭਗਤ ਸਿੰਘ ਸਟੇਟ ਟੈਕਨੀਕਲ ਯੂਨੀਵਰਸਿਟੀ 'ਚ ਮਨਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਨਾਮੀ ਸਿੰਗਰ ਆ ਰਹੇ ਨੇ ਔਰ ਬਹੁਤ ਸਾਰੇ ਖਾਣ ਪੀਣ ਦੇ stall, exhibition, art and craft ਦੇ ਸਟਾਲ ਵੀ ਲਗਾਏ ਜਾ ਰਹੇ ਨੇ। ਉਹਨਾਂ ਦੇ ਜਿਹੜੇ ਮੁਕਾਬਲੇ ਨੇ, ਉਹ ਅੱਜ ਸ਼ੁਰੂ ਕੀਤੇ ਗਏ ਨੇ, ਜਿਨ੍ਹਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਹੈਗੀ। ਅਗਰ ਕੋਈ ਆਨਲਾਈਨ ਨਹੀਂ ਕਰਾ ਪਾਇਆ ਜਾਂ ਦਿੱਕਤ ਆ ਰਹੀ ਹੈ, ਆਫਲਾਈਨ ਰਜਿਸਟ੍ਰੇਸ਼ਨ ਦੀ ਸੁਵਿਧਾ ਉੱਥੇ ਮੌਕੇ ਤੇ ਹੀ ਉਪਲਬਧ ਹੈਗੀ ਹੈ। ਤੇ ਜਿਹੜੇ ਬੱਚੇ ਜਾਂ ਕੋਈ ਫਿਰੋਜ਼ਪੁਰ ਦੇ ਜਿਹੜੇ ਨਿਵਾਸੀ ਨੇ, ਅਗਰ ਮੁਕਾਬਲਿਆਂ 'ਚ ਭਾਗ ਲੈਣਾ ਚਾਹੁੰਦੇ ਨੇ, ਉੱਥੇ ਜਾ ਕੇ ਸਿੱਧਾ ਆਫਲਾਈਨ ਵੀ ਜਿਹੜੇ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਉਹਦੇ ਵਿੱਚ ਭਾਗ ਲੈ ਸਕਦੇ ਨੇ। ਤੇ ਮੇਰੀ ਵੱਧ ਤੋਂ ਵੱਧ ਫਿਰੋਜ਼ਪੁਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਪਹੁੰਚਣ ਤੇ ਆਨੰਦ ਮਾਣਨ। ਬਿਲਕੁਲ ਜੀ, ਜਿਹੜੇ ਉੱਥੇ ਬੱਚੇ ਜਿਹੜੇ ਭਾਗ ਕਰ ਰਹੇ, ਵੱਡੀ ਪਤੰਗ ਜਿਹੜੀ ਹੈ ਉਹਦਾ ਵੀ ਇਨਾਮ ਵੀ ਨੇ। ਜਿਹੜੇ ਕੋਈ 10 ਸਾਲ ਤੋਂ ਲੈ ਕੇ ਉੱਪਰ ਦੀ ਏਜ ਦੇ ਜਿਹੜੇ ਨੇ, ਉਹਨਾਂ ਦੇ ਵੱਖਰੇ ਗਰੁੱਪ ਬਣਿਆ ਹੋਇਆ, ਤਾਂ ਉਹਨਾਂ ਦੇ ਜਿਹੜੇ ਆਉਣਗੇ, ਉਹਨਾਂ ਦੇ ਹਜ਼ਾਰਾਂ ਰੁਪਏ, ਲੱਖਾਂ ਰੁਪਏ ਜਿਹੜੇ ਨੇ ਇਨਾਮ ਦਿੱਤੇ ਜਾਣੇ। ਇਹ ਸ਼ਹੀਦ ਭਗਤ ਸਿੰਘ ਟੈਕਨੀਕਲ ਯੂਨੀਵਰਸਿਟੀ 'ਚ ਅੱਜ ਤੋਂ ਸ਼ੁਰੂ ਹੋ ਗਿਆ। ਮੇਨ ਜਿਹੜਾ ਮੇਲਾ 27, 28 ਨੂੰ ਰਹੇਗਾ, ਉਹਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰ, ਜਿਹੜੇ ਨਾਮੀ ਕਲਾਕਾਰ ਆ ਰਹੇ ਨੇ ਤੇ ਜਿਹੜਾ ਲੋਕਾਂ ਦਾ ਮਨੋਰੰਜਨ ਕਰਨਗੇ ਔਰ ਇਸ ਤੋਂ ਇਲਾਵਾ ਖਾਣ ਪੀਣ ਦੇ ਸਟਾਲ ਵੀ ਉੱਥੇ ਲਗਾਏ ਜਾ ਰਹੇ ਨੇ।
ਭਗਤ ਸਿੰਘ ਯੂਨੀਵਰਸਿਟੀ, ਟੈਕਨੀਕਲ ਯੂਨੀਵਰਸਿਟੀ ਵਿਖੇ ਅੱਜ ਤੋਂ ਔਨ ਸਪੌਟ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ, ਮੁਕਾਬਲੇ ਵੀ ਸ਼ੁਰੂ ਹੋ ਗਏ ਹੈ ਤੇ ਮੇਰੀ ਸਾਰੇ ਫਿਰੋਜ਼ਪੁਰ ਵਾਸੀਆਂ ਨੂੰ ਇਹ ਆਪਣਾ ਅਪੀਲ ਹੈ, ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਇਹਦੇ ਵਿੱਚ ਆਓ ਜੀ, ਪਾਰਟਿਸਿਪੇਟ ਕਰੋ। ਇਹ ਪੂਰਾ ਫੈਸਟੀਵਲ ਮਾਹੌਲ ਜਿਵੇਂ ਅਸੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਧੀਆ ਸੱਭਿਆਚਾਰਕ ਪ੍ਰੋਗਰਾਮ, ਵਧੀਆ ਬੱਚਿਆਂ ਲਈ ਕਿਡਸ ਜ਼ੋਨ, ਫੂਡ ਸਟਾਲਸ, ਬਾਹਰਲੇ ਜ਼ਿਲ੍ਹਿਆਂ ਤੋਂ ਵੀ ਹੈਂਡੀਕ੍ਰਾਫਟਸ ਦੇ ਸਾਰੇ ਇੱਥੇ ਸਟਾਲਸ ਆ ਰਹੇ ਹੈ ਤੇ ਇੱਕ ਅੱਛਾ ਅੱਛਾ ਇੱਕ 2 ਦਿਨਾਂ ਦਾ ਫੈਸਟੀਵਲ, 2 ਦਿਨਾਂ ਦਾ ਮੇਲਾ ਅਸੀਂ ਇੱਥੇ ਤਿਉਹਾਰ ਵਾਂਗੂ ਮਨਾ ਰਹੇ ਹਾਂ। ਤਾਂ ਵੱਧੋ ਵੱਧ ਆਓ ਜੀ, ਵੱਧੋ ਵੱਧ ਪਾਰਟਿਸਿਪੇਸ਼ਨ ਕਰੋ। ਸਾਰੇ ਸਕੂਲ ਦੇ ਜਿਹੜੇ ਆਪਣੇ ਬੱਚੇ ਹੈ, ਕਾਲਜਸ ਦੇ ਬੱਚੇ ਹੈ, ਪਲੀਜ਼ ਨਾਲ ਆਪਣੇ ਪੇਰੈਂਟਸ ਨੂੰ ਵੀ ਲੈ ਕੇ ਆਓ ਤੇ ਆਪਾਂ ਵੀ ਆਓ।
ਪਿਛਲੀ ਦੀ ਤਰ੍ਹਾਂ ਹੀ, ਪਿਛਲੀ ਵਾਰੀ ਜਿਵੇਂ ਕਿ ਸਾਡਾ ਬਸੰਤ ਮੇਲਾ ਮਨਾਇਆ ਸੀਗਾ ਪ੍ਰਸ਼ਾਸਨ ਵੱਲੋਂ ਸਟੇਟ ਲੈਵਲ ਤੇ, ਉਸੇ ਤਰ੍ਹਾਂ ਹੀ ਇਸ ਵਾਰ ਵੀ ਅਸੀਂ 22 ਤਰੀਕ ਤੋਂ ਲੈ ਕੇ ਤੇ 28 ਤਰੀਕ ਤੱਕ ਮੇਲਾ ਚੱਲੇਗਾ ਜੀ। 27 ਤੇ 28 ਤਰੀਕ ਨੂੰ ਸਾਡਾ ਜਿਹੜਾ 27 ਨੂੰ ਮੇਨ ਕੰਪੀਟੀਸ਼ਨਸ ਹੋਣਗੇ। ਹੁਣ ਸਾਡੇ ਨੌਕਆਊਟ ਮੈਚਸ ਚੱਲ ਰਹੇ ਆ 22 ਤੋਂ ਲੈ ਕੇ ਤੇ 25 ਤਰੀਕ ਤੱਕ। ਉਸ ਤੋਂ ਬਾਅਦ 27 ਨੂੰ ਜਿਹੜੇ ਆ ਸਾਡੇ ਸੈਮੀਫਾਈਨਲ ਤੇ ਫਾਈਨਲ ਮੈਚਸ ਹੋਣਗੇ ਤੇ 28 ਤਰੀਕ ਨੂੰ ਜਿਹੜਾ ਸੱਭਿਆਚਾਰਕ ਦਾ ਵੀ ਜਿਹੜਾ ਅਰੇਂਜਮੈਂਟ ਪ੍ਰਸ਼ਾਸਨ ਵੱਲੋਂ ਹੋਇਆ ਹੋਇਆ। ਔਰ ਮੇਲਾ ਤੁਸੀਂ ਦੇਖ ਹੀ ਰਹੇ ਹੋ, ਬਹੁਤ ਦੂਰ ਦੂਰ ਤੋਂ ਜਿਹੜੇ ਆ ਲੋਕ ਰਜਿਸਟਰ ਹੋ ਰਹੇ ਆ। ਕੋਈ ਮੁਕਤਸਰ ਤੋਂ ਆ ਰਿਹਾ, ਕੋਈ ਅਬੋਹਰ ਤੋਂ ਆ ਰਿਹਾ। ਕੱਲਾ ਫਿਰੋਜ਼ਪੁਰ ਹੀ ਨਹੀਂ, ਫਿਰੋਜ਼ਪੁਰ ਦਾ ਤਾਂ ਇੱਕ ਇੰਡੀਆ ਲੈਵਲ ਦਾ ਆਪਣਾ ਮੇਨ ਜਿਹੜਾ ਤੁਸੀਂ ਕਹਿ ਲਓ ਫੈਸਟੀਵਲ ਆਪਾਂ ਸੈਲੀਬ੍ਰੇਟ ਕਰਦੇ ਹਾਂ। ਬਹੁਤ ਉਤਸ਼ਾਹ ਹੈ ਲੋਕਾਂ 'ਚ, ਵੇਟ ਵੀ ਸੀ। ਸੈਕਿੰਡ ਜਿਹੜਾ ਹੈ ਇਸੀ ਸਾਲ ਵੀ ਆਪਣਾ ਜਿਹੜਾ 2025 'ਚ ਸੈਲੀਬ੍ਰੇਟ ਹੋਊਗਾ। ਤੇ ਸ਼ਹੀਦ ਭਗਤ ਸਿੰਘ ਯੂਨੀਵਰਸਿਟੀ 'ਚ ਮੇਲਾ ਜਿਹੜਾ ਹੈ ਆਪਾਂ ਆਰਗੇਨਾਈਜ਼ ਕਰਵਾ ਰਹੇ ਹਾਂ।
ਭਗਤ ਸਿੰਘ ਯੂਨੀਵਰਸਿਟੀ।
ਇਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੋ ਰਿਹਾ ਔਰ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਸਰ। ਪੰਜਾਬ ਸਰਕਾਰ ਦਾ ਤਾਂ ਇਹ ਬਹੁਤ ਵੱਡਾ ਉਪਰਾਲਾ ਹੈ ਜੀ ਔਰ ਬੜੇ ਅਸੀਂ ਖੁਸ਼ਨਸੀਬ ਹਾਂ ਕਿ ਸਾਡੇ ਆਪਣੀ ਯੂਨੀਵਰਸਿਟੀ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਨੂੰ ਇਹਦੇ ਲਈ ਸਿਲੈਕਟ ਕੀਤਾ ਗਿਆ ਕਿ ਵੀ ਅਸੀਂ ਇੱਥੇ ਮੇਲਾ ਕਰਾਉਣਾ। ਸੋ ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਇਹਦੇ ਲਈ।